ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਵਾਰਡ ਨੰਬਰ ਤਿਹੱਤਰ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਮੌਜੂਦ ਨੇ ਪੂਨਮ ਮੋਹ- ਮਲਹੋਤਰਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਇਲੈਕਸ਼ਨ ਨੂੰ ਲੈ ਕੇ ਔਰ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਭ ਤੋਂ ਪਹਿਲਾਂ ਇਹ ਦੱਸੋ ਕਿ ਹੁਣ ਟਿਕਟ ਵੀ ਅਨਾਉਂਸ ਹੋ ਚੁੱਕੀ ਤੁਹਾਡੀ, ਠੀਕ ਹੈ ਜੀ, ਵਿਕਾਸ ਅਹ ਸਭ ਤੋਂ ਪਹਿਲਾਂ ਪ੍ਰਚਾਰ ਕਿਸ ਤਰ੍ਹਾਂ ਚੱਲਦਾ ਪਿਆ?
ਪ੍ਰਚਾਰ ਸਾਰਿਆਂ ਨਾਲੋਂ ਪਹਿਲਾਂ ਅਸੀਂ ਮੰਦਿਰ 'ਚ ਜਾਵਾਂਗੇ, ਉਸ ਤੋਂ ਬਾਅਦ ਉਹਦਾ ਪ੍ਰਚਾਰ ਕਰਾਂਗੇ। ਟਿਕਟ ਮਿਲ ਗਈ ਹੈ, ਪ੍ਰਚਾਰ ਜ਼ਰੂਰ ਕਰਾਂਗੇ।
ਠੀਕ ਹੈ ਜੀ, ਤੇ ਤੁਸੀਂ ਲੋਕਾਂ ਵਿੱਚ ਵਿਚਰ ਰਹੇ ਹੋ, ਠੀਕ ਹੈ ਜੀ, ਲੋਕਾਂ ਦੇ ਵਿੱਚ ਅਹ, ਕਿਸ ਤਰ੍ਹਾਂ ਲੱਗ ਰਿਹਾ ਹੈ, ਕਿਸ ਤਰ੍ਹਾਂ ਰਿਸਪੌਂਸ ਦੇ ਰਹੇ ਨੇ ਤੁਹਾਨੂੰ ਲੋਕ?
ਲੋਕੀ ਖੁਸ਼ ਨੇ, ਕਈ ਲੋਕ ਤਾਂ ਮੈਨੂੰ ਖੁਦ ਪੁੱਛਦੇ ਸੀ, ਪੂਨਮ ਤੈਨੂੰ ਟਿਕਟ ਕਦੋਂ ਮਿਲਣੀ ਹੈ? ਪਰ ਟਿਕਟ ਮਿਲਣ ਤੇ ਬਹੁਤ ਲੋਕੀ ਖੁਸ਼ ਨੇ, ਲੋਕੀ ਆ ਵੀ ਰਹੇ ਨੇ ਮੇਰੇ ਕੋਲ।
ਇਸ ਵਾਰ ਇਲੈਕਸ਼ਨ ਦੇ ਪੰਜ ਸਾਲਾਂ ਬਾਅਦ ਇਲੈਕਸ਼ਨ ਹੁੰਦੇ ਨੇ, ਇਸ ਵਾਰ ਇਲੈਕਸ਼ਨ ਲੇਟ ਹੋ ਰਹੇ ਨੇ, ਕਾਰਨ ਕੀ ਲੱਗਦਾ, ਕਿਉਂ ਹੋ ਰਹੇ ਨੇ ਇਲੈਕਸ਼ਨ ਲੇਟ?
ਇਲੈਕਸ਼ਨ ਇਸ ਕਰਕੇ ਲੇਟ ਹੋ ਗਏ, ਜਿਹੜੀ ਸਰਕਾਰ ਹੈ ਉਹਨਾਂ ਨੂੰ ਪਤਾ ਢਾਈ ਸਾਲ ਚ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਕਿਸੇ ਏਰੀਏ 'ਚ ਕੰਮ ਨਹੀਂ ਕੀਤਾ, ਇਸ ਕਰਕੇ ਉਹਨਾਂ ਦੇ ਹਾਰਨ ਦੀ ਉਮੀਦ ਕਰਕੇ ਇਲੈਕਸ਼ਨ ਲੇਟ ਕਰਾ ਰਹੇ ਨੇ।
ਹੂੰ ਅਹ ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਦਈਏ ਕਿ ਅਹ, ਕੌਂਸਲ ਦੇ ਕੰਮਾਂ ਦੇ ਆਧਾਰ ਨੂੰ ਦੇਖ ਕੇ ਜਿਹੜੀ ਲੋਕ ਵੋਟ ਪਾਉਂਦੇ ਨੇ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਕੰਮ ਕਰਾਏ ਗਏ ਨੇ?
ਬਈ ਇਹ ਜਿਹੜੇ ਕੌਂਸਲ ਦੇ ਇਲੈਕਸ਼ਨ ਹੁੰਦੇ ਨੇ ਨਾ, ਇਹ ਨਾਰਮਲ ਇਲੈਕਸ਼ਨ ਹੁੰਦੇ ਨੇ, ਪਿਆਰ ਮੁਹੱਬਤ ਦੇ ਇਲੈਕਸ਼ਨ ਹੁੰਦੇ ਨੇ। ਕੋਈ ਲੋਕ ਇਹ ਨਹੀਂ ਦੇਖਦਾ ਐਮਐਲਏ ਦੇ ਜਾਂ ਐਮਪੀ ਦੇ, ਜਿੰਨਾ ਕੁ ਲੋਕਾਂ ਦਾ ਪ੍ਰਚਾਰ ਲੋਕਾਂ ਦੇ ਨਾਲ ਹੁੰਦਾ, ਉਸ ਹਿਸਾਬ ਨਾਲ ਲੋਕੀ ਵੋਟ ਪਾ ਦਿੰਦੇ।
ਤੁਹਾਡੇ ਵੱਲੋਂ ਗੱਲ ਕਰ ਲਈਏ ਵਾਰਡ ਨੰਬਰ ਤਿਹੱਤਰ ਦੀ, ਕਿਹੜੇ ਕਿਹੜੇ ਕੰਮ ਕਰਾਏ ਗਏ ਨੇ?
ਕੰਮ ਇੱਥੇ ਸਾਰੇ ਸੜਕਾਂ ਬਣੀਆਂ, ਟਿਊਬਵੈੱਲ ਲਗਾਏ ਗਏ ਨੇ, ਪਾਰਕ ਨਵੇਂ ਬਣਾਏ ਗਏ ਨੇ, ਅਪਰੂਵਮੈਂਟ ਟਰਸਟ ਵਾਲੀ ਜਗ੍ਹਾ ਬਣਾਈ ਗਈ ਹੈ, ਸਾਰੇ ਏਰੀਏ ਦੀ ਸੜਕਾਂ ਟੋਟਲੀ ਕੰਮ ਕੀਤਾ, ਲਾਈਟਾਂ ਲਗਾਈਆਂ ਗਈਆਂ, ਪੈਨਸ਼ਨਾਂ ਲਵਾਈਆਂ ਗਈਆਂ।
ਹੂੰ
ਕਰੋਨਾ 'ਚ ਇੰਨਾ ਕੰਮ ਕੀਤਾ, ਸਾਰਾ ਕੰਮ ਹੀ ਕੀਤਾ, ਕੋਈ ਕੰਮ ਐਕਚੁਅਲੀ ਮਿਲੇ ਹੀ ਮੈਨੂੰ ਢਾਈ ਸਾਲ ਨੇ, ਪੰਜ ਸਾਲ ਨਹੀਂ ਮਿਲੇ, ਢਾਈ ਸਾਲ ਤਾਂ ਕਰੋਨਾ ਨੇ ਖਤਮ ਕਰਤੇ।
ਹੂੰ
ਢਾਈ ਸਾਲ ਜਿਹੜਾ ਕੰਮ ਹੈ ਮੋਸਟਲੀ ਸਾਰਾ ਹੀ ਕੰਮ ਕੀਤਾ, ਟਾਈਲਾਂ ਦਾ, ਸੜਕਾਂ ਦਾ, ਲਾਈਟਾਂ ਦਾ, ਟਿਊਬਲਾਂ ਦਾ, ਪਾਰਕਾਂ ਦਾ। ਇਹ ਤਾਂ ਲੋਕੀ ਤੁਹਾਨੂੰ ਆਪ ਦੱਸ ਦੇਣਗੇ ਵੀ ਕਿਹੜਾ ਕੰਮ ਮੈਂ ਬੈਨਰ ਬਣਾਇਆ ਕਿ ਜਿਹੜਾ ਲੋਕਾਂ ਦੇ ਘਰ ਮੈਂ ਜਾਣਾ ਹੈ ਤੇ ਲੋਕਾਂ ਨੂੰ ਦੇਣਾ ਹੈ। ਮੇਰੇ ਕੋਲ ਬੈਨਰ ਅੰਦਰ ਪਿਆ, ਜੇ ਕਹੋ ਤੇ ਮੈਂ ਦਿਖਾ ਦੇਣੀ ਤੁਹਾਨੂੰ।
ਪਾਰਕ ਦੀ ਗੱਲ ਕਰੀਏ, ਪਾਰਕ ਦੇ ਵਿੱਚ ਜਿਮ ਵਗੈਰਾ ਲੱਗਿਆ ਹੋਇਆ, ਕਿਉਂਕਿ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਨਸ਼ੇ ਵੱਲ ਬਹੁਤ ਜਾ ਰਹੀ, ਤੁਹਾਨੂੰ ਲੱਗਦਾ ਪਾਰਕ ਵਿੱਚ ਜਿਮ ਹੋਣਾ ਚਾਹੀਦਾ ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਦਾ ਧਿਆਨ ਨਸ਼ੇ ਵੱਲੋਂ ਹਟ ਕੇ ਜਿਮ ਵੱਲ ਜਾਵੇ, ਕਸਰਤ ਵੱਲ ਜਾਵੇ?
ਨਹੀਂ, ਜਿਮ ਸਾਰੇ ਪਾਰਕਾਂ 'ਚ ਲੱਗੇ ਹੋਏ ਆ।
ਹੂੰ
ਟੋਟਲੀ ਕਦੀ ਜ਼ਿੰਦਗੀ 'ਚ ਅੱਜ ਤੱਕ ਜਿਮ ਨਹੀਂ ਲੱਗੇ ਸੀ।
ਹੂੰ
ਜਦੋਂ ਦੀ ਮੈਂ ਹਰ ਪਾਰਕ 'ਚ ਜਿਮ ਲੱਗੇ ਹੋਏ ਆ। ਕੋਈ ਪਾਰਕ ਏਦਾਂ ਨਹੀਂ ਜਿਸ 'ਚ ਜਿਮ ਨਾ ਲੱਗਿਆ ਹੋਵੇ।
ਹੂੰ
ਜਿੰਨੇ ਪਾਰਕ ਹੈ ਆਪਣੇ ਏਰੀਆ 'ਚ, ਹਰ ਇੱਕ 'ਚ ਜਿਮ ਲੱਗਾ ਹੈ।
ਐਜੂਕੇਸ਼ਨ ਲੈ ਕੇ ਕੀ ਖਿਆਲ ਹੈ ਤੁਹਾਡਾ ਕਿ ਐਜੂਕੇਸ਼ਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇੱਥੇ ਸਰਕਾਰੀ ਸਕੂਲ ਹੈ ਔਰ ਕਿੰਨਵੀਂ ਤੱਕ ਹੈ?
ਇੱਥੇ ਸਰਕਾਰੀ ਸਕੂਲ ਕੋਈ ਨਹੀਂ ਹੈ, ਇੱਕ ਹੈ ਜਗਰਾਵਾਂ ਵਿੱਚ ਬਾਰ੍ਹਵੀਂ ਤੱਕ, ਹੋਰ ਕੋਈ ਨਹੀਂ ਹੈਗਾ ਇਸ ਏਰੀਏ 'ਚ।
ਠੀਕ ਹੈ ਜੀ। ਤੇ ਅਹ, ਜਿਸ ਤਰ੍ਹਾਂ ਕਿ ਹੈਲਥ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਅੱਜ ਕੱਲ ਤੁਹਾਡੇ ਅ, ਆਮ ਆਦਮੀ ਕਲੀਨਿਕ ਹਰ ਮੁਹੱਲੇ ਮੁਹੱਲੇ ਗਲੀ ਗਲੀ ਵਿੱਚ ਖੁੱਲੇ ਨੇ, ਤੁਹਾਡੇ ਇੱਥੇ ਆਮ ਆਦਮੀ ਕਲੀਨਿਕ ਜਾਂ ਕੋਈ ਡਿਸਪੈਂਸਰੀ ਵਗੈਰਾ ਹੈ?
ਨਹੀਂ, ਸਾਡੇ ਕੋਈ ਡਿਸਪੈਂਸਰੀ ਨਹੀਂ ਖੁੱਲੀ। ਕੁਛ ਵੀ ਕੰਮ ਝਾੜੂ ਵਾਲਿਆਂ ਨੇ ਕੋਈ ਵੀ ਕੰਮ ਨਹੀਂ ਕੀਤਾ।
ਹੂੰ ਤੇ ਤੁਹਾਡੇ ਵੱਲੋਂ ਅਹ, ਕੀ ਕੀਤਾ ਜਾਏਗਾ ਅਗਰ ਤੁਹਾਨੂੰ ਲੋਕ ਜਿਸ ਤਰ੍ਹਾਂ ਫਤਵਾ ਦਿੰਦੇ ਨੇ, ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਦੇਖੋਗੇ?
ਬਿਲਕੁਲ, ਜੋ ਕੰਮ ਲੋਕਾਂ ਦਾ ਹੋਏਗਾ ਉਹ ਤੋਂ ਵੱਧ ਕਰਾਂਗੇ।
ਹੂੰ।
ਜਿੰਨਾ ਕੰਮ ਮੇਰੇ ਕੋਲ ਸੀਗਾ, ਉਹਦੇ ਨਾਲ ਵੱਧ ਕਰਾਂਗੇ। ਸਰਕਾਰ ਦਿੰਦੀ ਪੈਸੇ ਕੰਮ ਕਰਨ।
ਹੂੰ।
ਕਿਉਂ ਨਹੀਂ ਕਰਾਂਗੇ? ਬਿਲਕੁਲ ਕਰਾਂਗੇ। ਪਾਰਕ ਅੱਧੇ ਪਾਰਕ ਅੱਧੇ ਨਾਲੋਂ ਜ਼ਿਆਦਾ ਵਧੀਆ ਪਾਰਕ ਬਣੇ ਹੋਏ, ਟੋਟਲੀ ਸਾਰੇ ਨਵੇਂ ਬਣੇ, ਹੁਣ ਬਿਲਕੁਲ ਬਹੁਤ ਵਧੀਆ ਬਣਾਵਾਂਗੇ।
ਹੂੰ। ਸਟਰੀਟ ਲਾਈਟ ਦੀ ਗੱਲ ਕਰ ਲਈਏ, ਸਟਰੀਟ ਲਾਈਟ ਦੀ ਕੀ ਸਥਿਤੀ ਹੈਗੀ ਹੈ ਸਰ? ਸਟਰੀਟ ਲਾਈਟ ਦੀ ਗੱਲ ਕਰੀਏ, ਗਲੀ ਮੁਹੱਲੇ ਦੀ ਗੱਲ ਕਰ ਲਈਏ।
ਟਾ ਟਾਟਾ ਵਾਲਿਆਂ ਨੇ ਲਾਈਟਾਂ ਲਾਈਆਂ, ਲੱਗੀਆਂ ਹੋਈਆਂ ਸਾਰੇ ਏਰੀਆ, ਜਿਹੜੀਆਂ ਕੁਛ ਰਹਿੰਦੀਆਂ ਹੁਣ ਲਵਾਵਾਂਗੇ।
ਹੂੰ। ਹੂੰ। ਕਿਹੜੇ ਕਿਹੜੇ ਕੰਮ ਲੱਗਦੇ ਤੁਹਾਨੂੰ ਜਿਹੜੇ ਇੱਥੇ ਨਹੀਂ ਹੋਏ, ਜਿਹੜੇ ਹੋਣ ਵਾਲੇ ਨੇ?
ਮੇਨ ਮਕਸਦ ਕਿ ਸਾਡਾ ਏਰੀਆ ਜਿਹੜਾ ਹੈਗਾ ਬੱਸ ਸਟੈਂਡ ਤੋਂ ਲੈ ਕੇ ਜਗਰਾਵਾਂ ਤੱਕ ਪਾਣੀ ਸਾਰਾ ਏਰੀਆ ਦਾ ਖੜਾ ਹੋ ਜਾਂਦਾ ਇਸ ਮੇਨ ਸੜਕ ਤੇ।
ਹੂੰ।
ਮੇਰੀ ਕੋਸ਼ਿਸ਼ ਕਿ ਸਾਰਿਆਂ ਨਾਲੋਂ ਪਹਿਲਾਂ ਫਾਈਲ ਉਹਦੀ ਬਣਾਈ ਜਾਵੇ ਕਿ ਉਹ ਪਾਣੀ ਸਿੱਧਾ ਜਗਰਾਵਾਂ ਤੱਕ ਜਾਵੇ, ਪਾਣੀ ਨਾ ਖੜਾ ਹੋਵੇ।
ਅਹ ਜਿਸ ਜਿਸ ਤਰ੍ਹਾਂ ਕਿ ਅਹ ਤੁਸੀਂ ਪਾਣੀ ਦੀ ਗੱਲ ਕਰੀਏ, ਸੀਵਰੇਜ ਦਾ ਪਾਣੀ ਖੜਾ ਹੋ ਜਾਂਦਾ, ਸੀਵਰੇਜ ਦਾ ਪਾਣੀ ਵੀ ਖੜਾ ਹੁੰਦਾ ਨਾ।
ਜੀ ਜੀ ਜੀ
ਅਹ, ਤ- ਤੁਹਾਨੂੰ ਤਾਂ ਵੀ ਆਪਣਾ ਪ- ਤਕਰੀਬਨ ਤੀਹ ਤੋਂ ਚਾਲੀ ਸਾਲ ਹੋ ਗਏ, ਜਿਹੜੀ ਪਾਈਪਾਂ ਉਹੀ ਪਾਈਪਾਂ ਪਈਆਂ ਹੋਈਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਪਾਈਪਾਂ ਚੇਂਜ ਨਹੀਂ ਕੀਤੀਆਂ ਗਈਆਂ। ਅਗਰ ਤੁਸੀਂ ਅਹ, ਜਿਸ ਤਰ੍ਹਾਂ ਫਤਵਾ ਲਿਆਉਂਦੇ ਹੋ, ਤੁਸੀਂ ਐਮਐਲਏ ਸਾਹਿਬ ਨਾਲ ਗੱਲ ਕਰਕੇ ਪਾਈਪਾਂ ਵਗੈਰਾ ਕੋਈ ਚੇਂਜ ਵਗੈਰਾ ਉਸ ਦਾ ਕੁਝ ਕਰ ਸਕਦੇ ਹੋ?
ਬਿਲਕੁਲ, ਕਿਉਂ ਨਹੀਂ ਕਰਾਵਾਂਗੇ?
ਹੂੰ। ਹੂੰ।
ਸਾਡੇ ਮੰਤਰੀ ਸਾਹਿਬ ਹੈਗੇ ਨੇ ਭਾਰਤ ਭੂਸ਼ਣ ਆਸ਼ੂ ਜੀ, ਜਿੰਨਾ ਕੰਮ ਉਹ ਮੇਰੇ ਕੋਲ ਕਾਰਪੋਰੇਸ਼ਨ ਵੱਲੋਂ ਗਿਆ, ਅੱਧੇ ਨਾਲੋਂ ਜ਼ਿਆਦਾ ਉਹਦੇ ਪੈਸੇ ਉਹ ਦਵਾਉਂਦੇ ਨੇ ਸਾਨੂੰ ਕੰਮ ਕਰਨ ਵਾਸਤੇ, ਔਰ ਹੁਣ ਵੀ ਦਵਾਉਣਗੇ।
ਹੂੰ। ਹੂੰ। ਤੇ ਆਪਾਂ ਗੱਲ ਕਰੀਏ, ਇਸ ਵਾਰ ਕੀ ਲੱਗਦਾ ਮੇਅਰ ਕਿਹੜਾ ਆਏਗਾ, ਤੁਹਾਨੂੰ ਕੀ ਲੱਗਦਾ?
ਮੇਅਰ ਕਾਂਗਰਸ ਦਾ ਬਣੇਗਾ ਜੀ, ਬਿਲਕੁਲ ਬਣੇਗਾ ਜੀ।
ਹੂੰ, ਕਾਂਗਰਸ ਨੇ ਅਹ, ਹੂੰ। ਹਰ ਪਾਰਟੀ ਵੱਲੋਂ ਆਪਣਾ ਆਪਣਾ ਦਾਅਵਾ ਕੀਤਾ ਜਾਂਦਾ ਵੀ ਸਾਡਾ ਮੇਅਰ ਹੈਗਾ, ਸਾਡਾ ਮੇਅਰ ਹੈ। ਕੀ ਖਾਸ ਹੈ, ਤੁਹਾਨੂੰ ਕੀ ਲੱਗਦਾ, ਕੀ ਲੋਕ ਦੇਖ ਕੇ ਜਿਹੜਾ ਕਾਂਗਰਸ ਨੂੰ ਮੇਅਰ ਬਣਾਉਣ?
ਕਾਂਗਰਸ, ਜਦੋਂ ਕਾਂਗਰਸ ਸਰਕਾਰ ਲੋਕੀ ਜਿੱਤਣਗੇ ਤੇ ਮੇਅਰ ਨਹੀਂ ਬਣੇਗਾ?
ਹੂੰ।
ਬਿਲਕੁਲ ਬਣੇਗਾ।
ਹੂੰ।
ਡਿਵੈਲਪਮੈਂਟ ਜਿਨ ਜੋ ਆਸ਼ੂ ਜੀ ਨੇ ਕੀਤੀ, ਅੱਜ ਤੱਕ ਕਿਸੇ ਨੇ ਕੀਤੀ?
ਹੂੰ।
ਕੰਮ ਉਹਨਾਂ ਦਾ ਕਰਾਇਆ, ਉਦਘਾਟਨ ਇਹਨਾਂ ਲੋਕਾਂ ਨੇ ਕੀਤਾ ਆ ਕੇ।
ਹੂੰ, ਠੀਕ ਹੈ ਜੀ। ਤੇ ਅਹ, ਤੁਸੀਂ ਅਹ, ਤੁਹਾਨੂੰ ਅਹ, ਤਾਂ ਕੋਈ ਡ੍ਰੀਮ ਪ੍ਰੋਜੈਕਟ ਹੈ, ਜਿਸ ਤਰ੍ਹਾਂ ਕਿ ਅਹ, ਇੱਕ ਹੁੰਦਾ ਵਾ, ਹਾਂਜੀ, ਅਗਰ ਮੈਂ ਜਿੱਤਦੀ ਹਾਂ ਤੇ ਉਸ ਤੋਂ ਬਾਅਦ ਡ੍ਰੀਮ ਪ੍ਰੋਜੈਕਟ ਮੈਂ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਆਹ ਕੰਮ ਕਰੋ। ਕਿਹੜਾ ਡ੍ਰੀਮ ਪ੍ਰੋਜੈਕਟ ਹੈ, ਕਿਹੜਾ ਪਹਿਲ ਦੇ ਆਧਾਰ ਤੇ ਤੁਸੀਂ ਕੰਮ ਕਰਾਉਣਾ ਚਾਹੋਗੇ?
ਸਾਰਿਆਂ ਨਾਲੋਂ ਪਹਿਲਾਂ ਸੜਕਾਂ ਦਾ ਸਹੀ ਹਿਸਾਬ ਕਰਾਂਗੇ, ਜੋ ਸੜਕਾਂ ਤੇ ਗੰਦ ਜਿਹੜਾ ਢਾਈ ਸਾਲ ਚ ਇਹਨਾਂ ਲੋਕਾਂ ਨੇ, ਪਹਿਲਾਂ ਤਾਂ ਮੈਨੂੰ ਛੇ ਮਹੀਨੇ ਤੋਂ ਉਹਨਾਂ ਨੂੰ ਸਾਫ਼ ਕਰਦੇ ਨੂੰ ਲੱਗ ਜਾਣੇ ਆ ਜੀ, ਜਿੰਨਾ ਗੰਦ ਇਹਨਾਂ ਨੇ ਪਵਾਤਾ।
ਹੂੰ। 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 ਤੇ ਅਹ, ਲੋਕਾਂ ਨੂੰ ਕੋਈ ਆਪਣੇ ਵਾਰਡ ਨੰਬਰ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਵਾਰਡ ਨੰਬਰ ਤਿੰਨ ਲੋਕਾਂ ਨੂੰ?
ਵਾਰਡ ਮੈਂਬਰ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨਾ ਮੈਂ ਕੰਮ ਕੀਤਾ ਉਹਦਾ ਮੈਨੂੰ ਦੇਣਗੇ, ਉਹਦੇ ਕਰਕੇ ਮੈਨੂੰ ਵੋਟਾਂ ਦੇਣ।
ਹੂੰ। ਹੂੰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅਹ ਸਾਡੇ ਨਾਲ ਸੀਗੇ ਪੂਨਮ ਮਲਹੋਤਰਾ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਇਹਨਾਂ ਦਾ ਕਹਿਣਾ ਇਹੀ ਹੈ ਕਿ ਸਾਡੇ ਵੱਲੋਂ ਕੰਮ ਕਰਾਏ ਨੇ, ਉਹ ਕਰਾਉਂਦੇ ਰਵਾਂਗੇ। ਬਾਕੀ ਇਹਨਾਂ ਦਾ ਕਹਿਣਾ ਕਿ ਜੇ ਅਗਰ ਮੈਂ ਕੋਈ ਕੰਮ ਕਰਾਇਆ ਵਾ, ਉਸ ਦੇ ਆਧਾਰ ਤੇ ਹੀ ਮੈਨੂੰ ਵੋਟਾਂ ਪਾਓ। ਬਾਕੀ ਹੋਰ ਵੀ ਨਵੇਂ ਆਪਣੇ ਲੈ ਕੇ ਹਾਜ਼ਰ ਹੋਵਾਂਗੇ।